ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਵਿੰਦਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਸਾਹੀਵਾਲ ਗਾਂ ਤੁਹਾਨੂੰ ਠੰਡੀ ਸੀਲ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਬਾਕੀ ਸਾਰੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ।
ਹਾਂਜੀ ਹਾਂਜੀ ਹਾਂਜੀ, ਉਸੇ ਵੇਲੇ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਠੀਕ ਆ।
ਹਾਂਜੀ
ਤੇ ਚਲੋ ਫਿਰ ਅੱਜ ਇੱਕ ਸਾਹੀਵਾਲ ਵੀ ਲਿਆਂਤੀ ਜੇ, ਇਹ ਤੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ ਹਾਂਜੀ ਆਂਦੀ ਜੀ। ਬ- ਉਹ ਉਦਣ ਆਪਾਂ ਕ੍ਰੋਸ ਜੀ ਜਲਸੀ ਸ਼ਾਹੀ ਵਾਲ ਨਹੀਂ ਆਂਦੀ, ਬੜੇ ਫੋਨ ਆਏ ਉਹਦੇ ਤੇ ਇੱਥੋਂ ਹੀ ਹਿਸਾਬ ਲਓ ਤਿੰਨਾਂ ਗਾਹਕਾਂ ਨੇ ਮੰਨ ਲਓ ਗਾਂਹ ਦੀ ਗਾਂਹ ਵਪਾਰੀ ਨੇ ਲਈ ਪਹਿਲਾਂ, ਦੋ ਵਪਾਰੀਆਂ ਲੈ ਲਈ, ਫਿਰ ਘਰ ਵਾਲੇ ਤੁਹਾਡੇ ਤਾਂ ਜਾਣਦੇ ਜੇ ਸ਼ਹਿਰ ਅੰਮ੍ਰਿਤਸਰ ਗਈ ਸੁਲਤਾਨਵਿੰਡ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਆਹੋ, ਉਹ ਆਂਦੇ ਅਸੀਂ ਖੜਨੀ ਇਹੋ ਆ।
ਠੀਕ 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 ਆ।
ਮ- ਮੈਂ ਕਿਹਾ ਲੈ ਜਾਓ, ਚੱਲ ਕੋਈ ਨਹੀਂ, ਤੇ ਆਂਦੇ ਜਾਣਦੇ ਤੁਹਾਨੂੰ ਅਸੀਂ ਚੰਗੀ ਤਰ੍ਹਾਂ।
ਚਲੋ ਆਹੋ।
ਮੈਂ ਕਿਹਾ ਠੀਕ ਆ, ਵਧੀਆ ਗੱਲ ਆ।
ਠੀਕ ਠੀਕ ਜੀ।
ਤੇ ਉਹ ਨਾ ਜ਼ਿਆਦਾ ਡਿਮਾਂਡ ਕਰਕੇ ਨਾ ਫਿਰ ਆਪਣਾ ਮਿੱਤਰ ਆ ਇੱਕ ਘੋਗੜ ਭਲ- ਅਹ ਭਲਵਾਨ ਆ ਮੰਦਰਾਂ ਵਾਲੇ ਦਾ, ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਕੋਈ ਸ਼ਾਹੀ ਵਾਲ ਗਾਂ ਹੋਈ ਤੇ ਦੱਸੀ।
ਹਾਂਜੀ ਹਾਂਜੀ ਹਾਂਜੀ। ਅੱਛਾ।
ਉਹਨੇ ਦੋ ਸਾਨੂੰ ਇਹਦੇ ਨਾਲ ਦੀਆਂ ਦੱਸ ਦਿੱਤੀਆਂ ਤੇ ਉਹ ਇੱਕ ਉਹ ਬੌਲਾ ਅਜੇ ਸਾਰਾ ਸੱਤ ਕਿਲੋ ਸੀ, ਉਹ ਆਂਦੇ ਵੀ ਅਸੀਂ ਤਿਆਰ ਕਰਕੇ ਦੁੱਧ ਪੂਰਾ ਤੇ ਫਿਰ ਵੇਚਣੀ।
ਹਾਂਜੀ। ਅੱਛਾ ਅੱਛਾ।
ਗੱਭਣ ਦੇ ਦਿੱਤੀ ਉਹਨਾਂ ਨੂੰ ਲੈ
ਤੇ ਹੁਣ ਇੱਕ ਆ ਜਿਹੜੀ ਆ, ਇਹ ਠੰਡੀ ਸੀਲ ਪੂਰੀ?
ਬੜੀ ਠੰਡੀ ਸੀਲ ਹੈ, ਗਾਹਕਾਂ ਦੀ ਡਿਮਾਂਡ ਕਰਕੇ ਆਂਦੀ ਜੋ ਪਹਿਲੀ ਵਾਰੀ ਆਪਾਂ ਤਾਂ ਸ਼ਾਹੀ ਵਾਲ ਆਂਦੀ ਜਾਵੇ ਲੋ, ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੋ।
ਅੱਛਾ, ਠੰਡੀ ਸੀਲ ਆ ਕਿ ਜਿਹੜੀ, ਹਾਂ ਦੇਖ ਸਕਦੇ ਰਮਾਨ ਨਾਲ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਤੇ ਜਿੱਥੇ ਮਰਜ਼ੀ ਬਹਿ ਜਾਓ। ਹਾਂਜੀ ਹਾਂ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਨਾ ਇਹਨੇ ਐਵੇਂ ਝੂਠ ਨਹੀਂ ਆਪਾਂ ਮਾਰਨਾ ਨਾ, ਅੱਗੇ ਮਾ- ਦੁੱਧ ਦਾ ਨਹੀਂ ਕਦੀ ਝੂਠ ਬੋਲਿਆ।
ਅੱਛਾ
ਉਹਨਾਂ ਨੇ ਬਾਰਾਂ ਕਿਲੋ ਕਿਹਾ ਵੀ ਪਿਛਲੇ ਪਹਿਲੇ ਸੂਏ ਨੇ ਦਿੱਤਾ ਜੋ ਆ ਐਰਕਾਂ ਵੇਖੋ ਹੁਣ ਵਧਣੀ ਆ ਰਾਜੀ, ਉਦੋਂ ਆਂਦੇ ਲਿੱਸੀ।
ਅੱਛਾ ਅੱਛਾ।
ਆਹੋ
ਬਾਕੀ ਇਹ ਆ ਵੀ ਹੈ ਜਿਹੜੀ ਸਾਹੀਵਾਲ ਆ, ਸਾਹੀਵਾਲ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹ 'ਚ ਸਾਰੀਆਂ ਹੀ ਪੂਰੀਆਂ ਵਾ।
ਹਾਂਜੀ, ਪਿਓਰ ਸ਼ਾਹੀ ਵਾਲਿਆ ਮੰਨ ਲਓ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ
ਜਿਹੜੇ ਵੀ ਸ਼ੌਕੀਨ ਆ ਸਾਫ ਸਾਹੀਵਾਲ ਰੱਖਣ ਦੇ, ਦੁੱਧ ਭਾਵੇਂ ਦਸ ਦੇ ਦੇ, ਬਾਰਾਂ ਦੇ ਦੇ, ਚੌਦਾਂ ਦੇ ਦੇ, ਉਹ ਵੱਖਰੀ ਗੱਲ ਆ, ਪਰ ਹੈ ਨਿਸ਼ਾਨੀਆਂ ਜਿਹੜੀਆਂ ਸਾਹੀਵਾਲ ਦੀਆਂ ਪੂਰੀਆਂ ਵਾ।
ਹਾਂ ਹਾਂਜੀ।
ਘਰ ਪੀਣ ਵਾਸਤੇ ਦੁੱਧ ਜਿਹੜਾ ਇਹਨਾਂ ਗਾਵਾਂ ਦਾ ਚੰਗਾ ਹੁੰਦਾ ਵਾ। ਆਹ ਦੇਖ ਸਕਦੇ ਜੇ, ਤੇ ਹੈਗੀ ਪੂਰੀ ਠੰਡੀ ਸੀਲ ਆ ਜਿਹੜੀ, ਇਹ ਚੀਜ਼ ਦਾ ਬੜਾ ਵਾਧਾ ਵਾ ਤੇ ਰਾਜੀ ਰੂਜੀ ਆ ਪੂਰੀ।
ਤੇ ਕਿੰਨਾ ਫਿਰ ਵੀਰ ਜੀ ਜਾਇਜ਼ ਜਿਹਾ ਮੁੱਲ ਇਹਦਾ ਫਿਰ?
ਮੁੱਲ ਤਾਂ ਭਾਜੀ ਇਹਦਾ ਪੰਤਾਲੀ ਹਜ਼ਾਰ ਕਰਦੇ ਜੇ।
ਅੱਛਾ,
ਪੰਤਾਲੀ ਕਰਾ ਲਓ ਮਾਨ ਮੂਨ ਜਿੰਨਾ ਕਰਾਉਣਾ।
ਕਿੰਨਾ? ਬਤਾਲੀ ਦੇ ਦਈਏ?
ਦੇ ਦਿਓ ਪੂਰੇ ਚਾਲੀ ਦੀ, ਪੂਰੇ ਚਾਲੀ ਦੀ।
ਅੱਛਾ, ਪੂਰੇ ਚਾਲੀ ਦੀ ਕਿ ਵਿੱਚੋਂ ਕਰਦੇ ਨਹੀਂ ਛੋਟ ਛਾੜ ਹੋਰ?
ਛੋਟ ਛਾਟ ਕਰਾਂਗੇ ਜੇ ਕੋਈ ਭੈਣ ਭਰਾ ਫੋਨ ਲਾਵੇ ਜ਼ਰੂਰ ਲਾਵੇ, ਉਹੋ ਹੀ ਜਿਹਨੇ ਲੈਣੀ ਆ, ਸਵਾਦ ਲੈਣ ਵਾਲੇ ਦਾ ਲਾਉਣ, ਕਿਉਂਕਿ ਮੰਨ ਲਓ ਆਪਾਂ ਚੀਜ਼ ਦੇਣੀ ਆ, ਇਹ ਹਿਸਾਬ ਲਾ ਲਓ ਭਾਜੀ ਮੱਝ ਆ, ਜਿਹਨੇ ਮੱਝ ਰੱਖਣੀ ਨੇ ਜੀ ਛੇ ਦੋ ਫੈਂਡ ਉਹਨਾਂ ਨੇ ਆਪਾਂ ਨੂੰ ਵਿਖਾਈ ਆ, ਜਿਹੜੀ ਉਹਨਾਂ ਦੇ ਕੋਲ ਮੰਨ ਲਓ ਸੂਈ ਪਿਛਲੇ ਸਾਲ ਦੀ।
ਫੋਨ ਲਾਵੇ ਇੱਕ ਵਾਰੀ ਕੋਈ ਕੇ। ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਆਹੋ, ਉਹ ਪਰਚੀਆਂ ਡੇਅਰੀ ਵਾਲੀਆਂ ਸਾਂਭੀਆਂ ਉਹਨਾਂ, ਉਹ ਆਂਦੇ ਵੀ ਭਾਜੀ ਮੰਨ ਲਓ ਮੱਝ ਹੁਣ ਲਈ ਨਹੀਂ ਜਾਂਦੀ ਲੱਖ ਰੁਪਈਏ ਦੀ ਹੈਂ, ਤੇ ਇਹ ਚਾਲੀ ਪੰਜਾਹ ਹਜ਼ਾਰ ਦੇ ਵਿੱਚ ਜਿਹੜਾ ਲੈ ਜਾਊਗਾ ਮੱਝ ਹੀ ਲੈ ਜਾਊਗਾ।
ਠੀਕ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਇਹਦਾ ਦੁੱਧ ਜਿਹੜਾ ਮੱਝ ਤੋਂ ਵੀ ਵਧੀਆ ਹੁੰਦਾ ਵਾ ਗੁਣਾਂ ਦੇ ਵਿੱਚ ਜੇ ਵੇਖੀਏ ਤੇ।
ਮੱਝ ਨਾਲੋਂ ਵਧੀਆ ਆ। ਹਾਂ ਹਾਂਜੀ ਹਾਂਜੀ, ਤੱਤ ਬੜੇ ਹੁੰਦੇ ਦੁੱਧ ਦੇ ਜੀ।
ਤੇ ਹੁਣ ਇੱਕ ਆ ਆ ਜਰਸੀ ਆ ਗਈ, ਇਹ ਬੱਚੇ ਤੋਂ ਬਿਨਾਂ ਜੇ?
ਇਹ ਬਿਨਾਂ ਬੱਚੇ ਤੋਂ, ਇਹ ਨਾ ਤਾਜ਼ੀ ਸੂਈ ਆਪਣੇ ਪਿੰਡੋਂ ਹੀ ਲਈ ਵੈੜ।
ਠੀਕ ਹੈ। ਅੱਛਾ।
ਆਪਾਂ ਨੂੰ ਪਤਾ ਜਦੋਂ ਸੂਈ ਗੱਭਣ ਵੀ ਸਾਡਾ ਸੌਦਾ ਨਹੀਂ ਬਣਦਾ ਰਿਹਾ, ਤੇ ਚਲੋ ਘਰ ਦੀ ਗੱਲ ਹੀ ਤਾਇਆ ਜੀ ਨਾਲ।
ਅੱਛਾ। ਹਾਂਜੀ, ਠੀਕ ਹੈ।
ਤੇ ਇਹ ਵੀ ਹੁਣ ਚਲੋ ਉਹਨਾਂ ਦਾ ਬੰਦਾ ਹਟ ਗਿਆ, ਹਾੜ ਤੋਂ ਹਾੜ ਨਹੀਂ ਬੰਦਾ ਰਹਿੰਦਾ, ਤੇ ਉਹਨਾਂ ਡੰਗਰ ਮੰਨ ਲਓ ਉਹਨਾਂ ਦੇ ਹੋਰ ਵੀ ਦੋ ਤਿੰਨ ਕੰਮ ਆ, ਦੋ ਹੀ ਜਾਣੇ ਆ ਇਕੱਲੇ, ਤੇ ਸੂਤਰ ਨਹੀਂ ਆਉਂਦਾ, ਤੇ ਆਪਾਂ ਲੈ ਲਈ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਇਹਦਾ ਬੱਚਾ ਮਰ ਗਿਆ, ਵੱਛੀ ਸੀ ਮਗਰ।
ਠੀਕ ਹੈ।
ਇਹ ਸੂਈ ਨੂੰ ਹੋ ਗਏ ਜੋ ਕੋਈ ਡੇਢ ਕੁ ਮਹੀਨਾ ਮੰਨ ਲਓ, ਸਾਡੇ ਮੰਨ ਲਓ ਕੋਲ ਹੀ ਆ ਬਿਲਕੁਲ ਆ, ਘਰ ਦੇ ਨਾਲ ਹੀ ਘਰ ਆ।
ਠੀਕ ਹੈ। ਠੀਕ ਹੈ। ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਤੇ ਦੁੱਧ ਇਹਦੇ ਕੋਲ ਉਹਨਾਂ ਦੇ ਪਹਿਲਾਂ ਦਸ ਕਿਲੋ ਸਟਾਰਟਿੰਗ, ਦਸ ਗਿਆਰਾਂ ਕਿਲੋ, ਤੇ ਹੁਣ ਵੱਛੀ ਮਰਨ ਕਰਕੇ ਨਾ ਮੰਨ ਲਓ ਪੰਜ ਕੁ ਦਿਨ ਹੋਏ ਛੇ ਵੱਛੀ ਮਰੀ ਨੂੰ, ਤੇ ਹੁਣ ਦੁੱਧ ਕੋਲ ਅੱਠ ਕਿਲੋ ਨਾ ਅਸੀਂ ਚੋਇਆ ਉਹਨਾਂ ਦੇ ਘਰ ਦਾ, ਸਾਡੇ ਕੋਲ ਸੌ ਕਿਲੋ ਘਟ ਗਈ ਹੋਰ, ਇੱਥੋਂ ਡਿੰਗ ਡਿੰਗ ਕੇ ਨਾ ਲਾਗੋਂ ਉਧਰ ਦੀ ਆ, ਤੇ ਸੱਤ ਕਿਲੋ ਆਪਾਂ ਕਹਿ ਕੇ ਦਾਂਗੇ।
ਹਾਂਜੀ। ਹਾਂਜੀ। ਅੱਛਾ। ਠੀਕ ਹੈ।
ਦੁੱਧ ਅੱਠ ਕਿਲੋ ਆ, ਪਰ ਸੱਤ ਹੀ ਕਹਾਂਗੇ, ਕਿਉਂਕਿ ਅੱਜ ਪੱਠੇ ਮਾੜੇ ਜਿਹੇ ਖਾਧੇ ਨੇ।
ਤੋਰੋ ਤੋਰੋ ਫਿਰ। ਠੀਕ ਹੈ।
ਹਾਂਜੀ, ਕੱਲ੍ਹ ਦੀ ਲਿਆਂਦੀ ਸੀ।
ਆਹ ਦੇਖ ਸਕਦੇ ਚਿਹਰਾ ਇਹਦਾ, ਜਰਸੀ ਆ ਜਿਹੜੀ ਇਹ।
ਉਹਨਾਂ ਦੇ ਨਾ ਟੀਨਾਂ ਪਈਆਂ ਗਰਮੀ ਕਰਕੇ।
ਠੀਕ ਆ।
ਹਾਂਜੀ, ਸੇਵਾ ਉਂਝ ਬੜੀ ਕਰਦੇ ਆ।
ਲੈ ਆਓ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਗਾਂਹ ਕਰ ਦੇ, ਅੱਗੋਂ ਚੁੱਕ ਦੇ। ਮੁੱਲ ਇਹਦਾ ਜਾਇਜ਼ ਹੀ ਕਰ ਦਈਏ ਬਿਨਾਂ ਬੱਚੇ ਤੋਂ ਆਪਾਂ ਹੁਣ ਹੈਗੀ ਹੈ ਕਿ ਨਹੀਂ।
ਹਾਂਜੀ ਹਾਂਜੀ।
ਹਾਂ, ਪੰਜੀ ਹਜ਼ਾਰ ਰੁਪਈਆ ਜੀ।
ਪੰਜੀ ਹਜ਼ਾਰ ਆ।
ਹਾਂ, ਕਰ ਦੋ ਤੁਸੀਂ ਆਪ ਕਰ ਦੋ, ਮੁਕਾ ਦਿਓ ਜਿੰਨੇ ਦੀ ਮੁਕਾ ਦਿਓ, ਹੋਰ ਹੋਰ ਹਜ਼ਾਰ ਛੱਡ ਦਿਓ।
ਵਿੱਚੋਂ ਕਰਨਾ ਮਾਨਤਾਨ? ਕਿੰਨੇ ਦੇ ਮੁਕਾ ਦਈਏ? ਤੇਈ ਹਜ਼ਾਰ ਦੇ ਮੁਕਾ ਦਈਏ ਕਿ ਹੋਰ? ਅੱਛਾ, ਬਾਈ ਤੇ।
ਹਾਂਜੀ ਬਾਈ ਜੀ। ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਹੈ ਭੈਣ ਭਰਾਵਾਂ ਨੂੰ, ਵੇਖੋ ਵੀ ਜਦੋਂ ਜੈਸ ਨੋ ਦਾ ਮਤਲਬ ਹੁੰਦਾ ਹਾਂ ਨਾ, ਸਾਡੀ ਖੁਸ਼ੀ ਆ ਅਸੀਂ ਅਗਲੇ ਨੂੰ ਸੌ ਛੋਟ ਕਰ ਦਈਏ ਜਾਂ ਪੰਜ ਸੌ ਕਰ ਦਈਏ, ਜਾਂ ਮੰਨ ਲਓ ਕਈ ਨਾ ਹੁਣ ਜਿਸ ਤਰ੍ਹਾਂ ਆਪਾਂ ਬਾਈ ਕਹਿ ਤਾ ਨਾ ਮੰਨ ਲਓ ਇੱਕ ਵੀ ਛੇਤੀ ਕੰਮ ਨਿਬੇੜਨ ਦਾ ਕਰਕੇ ਜੇ ਆਪਾਂ ਰਾਤੀ ਮੰਗ ਕੇ ਘੰਟਾ ਗੱਲ ਕਰਦੇ ਰਹਿੰਦੇ ਆ, ਫਿਰ ਗਾਹਕ ਦੂਜਾ ਵੀ ਪਰੇਸ਼ਾਨ ਹੁੰਦਾ ਰਹਿੰਦਾ, ਬਿਜੀ ਆਉਂਦਾ ਰਹਿੰਦਾ ਫੋਨ, ਕਿਉਂਕਿ ਸੌਦਾ ਹੀ ਨਹੀਂ ਬਣਦਾ।
ਠੀਕ ਹੈ। ਹਾਂਜੀ। ਹਾਂਜੀ। ਅੱਛਾ। ਹਾਂਜੀ। ਹਾਂਜੀ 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 ਆਹੋ ਗੱਲ ਰੇਟ ਉਹਨੇ ਕੀ ਪਾਏ ਹੁੰਦੇ ਕਿ ਜਿੰਨੇ ਕ।
ਜੈਨੂਅਨ ਰੇਟ ਪਾਏ ਹੁੰਦੇ ਆ, ਹਜ਼ਾਰ ਦੋ ਹਜ਼ਾਰ ਦਾ ਫਰਕ ਰੱਖਿਆ ਜਾਂਦਾ।
ਹਾਂਜੀ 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 ਹਾਂਜੀ
ਅਜੇ ਵੀ ਕਰਾਂਗੇ ਮਾਣ, ਪਰ ਫੋਨ ਜਦੋਂ ਕਿਸੇ ਭੈਣ ਭਰਾ ਲਾਇਆ ਜ਼ਰੂਰ।
ਠੀਕ ਹੈ ਜੀ।
ਹਾਂਜੀ, ਫੋਨ ਲਾਵੇ ਦਾਂਗੇ ਵੈੜ, ਇਹ ਨਹੀਂ ਗੱਲ ਦੇਣੇ ਤਾਂ ਹੁੰਦੇ ਹੀ ਆਪਾਂ ਡੰਗਰ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਸੂਈ ਸਵਾਈ ਆ।
ਹਾਂਜੀ ਹਾਂਜੀ, ਇਹ ਤਾਜੀ ਸੂਈ ਜੇ ਆ ਵੱਛਾ ਜੀ।
ਠੀਕ ਹੈ।
ਹਾਂਜੀ,
ਕਿੰਨਾ ਚ ਦੁੱਧ ਇਹਦੇ ਕੋਲ ਤਿਆਰ
ਇਹਦੇ ਕੋਲ ਤਿਆਰ ਦਸ ਕਿਲੋ ਦੁੱਧ ਜੀ, ਬਿਲਕੁਲ ਪੱਕਾ ਦਸ ਕਿਲੋ, ਨੌ ਲੀਟਰ ਠੰਡਾ ਕਰਕੇ ਐ ਗਰੰਟੀ ਦਾਂਗੇ ਆਪਾਂ।
ਹੈਗਾ? ਪੱਕਾ ਦੁੱਧ? ਤੋਰੋ ਫਿਰ ਇਹਨਾਂ ਵੀ ਇੱਕ ਵਾਰੀ।
ਹਾਂਜੀ, ਤੁਸੀਂ ਨੌ ਹੀ ਲਾਓ ਪੱਕਾ।
ਬਾਕੀ ਇਹ ਸਰੀਰੋਂ ਥੋੜੀ ਜਿਹੀ ਕਾਰੀ ਆ, ਸਾਂਭੀ ਘੱਟ ਹੈ ਕਿਸੇ ਨੇ।
ਮਾਰ ਲੈ ਪਤਾ ਨਾ ਉਹਦਾ ਰੇਟ ਦੱਸ ਕੇ ਧਾਰਾਂ ਮਰਵਾਉਣੀਆਂ ਅੱਜ ਇਹਦੀਆਂ।
ਠੀਕ ਹੈ ਜੀ।
ਹਾਂ ਹਾਂ,
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਇਹਦਾ ਜਾਇਜ਼ ਹੀ ਜੇ
ਕਿੰਨਾ ਕੁ?
ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਆ।
ਹਾਂਜੀ, ਕਰ ਦੋ ਤੁਸੀਂ ਅੱਜ ਜੈਸ ਨੋ ਹੀ ਕਰ ਦੋ ਜੋ ਕਰਨਾ।
ਵਿੱਚੋਂ ਕਰਨਾ ਕੋਈ ਮਾਨਤਾਨ? ਕਿੰਨੇ? ਆਪ ਹੀ ਮੁਕਾ ਦਿਓ ਕਿੰਨੇ ਦਾ।
ਨਹੀਂ ਤੁਸੀਂ ਮੁਕਾ ਦਿਓ, ਕੋਈ ਗੱਲ ਨਹੀਂ।
ਬਿਲਕੁਲ ਕਿੰਨੇ ਦੀ ਜੱਸ ਨੂੰ?
ਸਤਾਈ ਦੀ ਦੇ ਦਈਏ,
ਸਤਾਈ ਦੀ ਨਹੀਂ, ਪੰਜੀ ਦੀ ਕਰੀਏ ਪੂਰੇ ਦੀ।
ਪੰਜੀ ਦੀ?
ਆਹੋ ਪੂਰਾ।
ਚਲੋ ਜਾਣ ਦੋ ਪੰਜੀ ਦੀ, ਹੋਰ ਪੰਜ ਸੌ ਵਿੱਚੋਂ ਛੋੜ ਕਰ ਦੋ, ਸਾਢੇ ਚੌਵੀ ਦੀ ਦੇ ਦਿੰਦੇ ਆ।
ਠੀਕ ਹੈ ਠੀਕ ਹੈ
ਆਹ ਤੁਹਾਨੂੰ ਖੁਸ਼ ਕਰ ਦਿੰਦੇ, ਗਾਹਕ ਵੀ ਖੁਸ਼ ਰਹੇ।
ਠੀਕ ਆ।
ਹਾਂ,
ਬਾਕੀ ਇਹ ਆ ਵੀ ਚਲੋ ਸੂਈ ਸਵਾਈ ਆ, ਆਪਣੇ ਕੋਲ ਚਵਾਈ ਕਰਕੇ।
ਆ ਤਾਜੀ ਸੂਈ ਆ, ਆਪਾਂ ਨੇ ਚਲੋ ਮੰਨ ਲਓ ਲੱਸੀ ਕਰਕੇ ਭਾਅ ਨਾ ਲਈ ਹੈ ਜਿਹੜੀ ਗੱਲ ਆ, ਤੇ ਕੋਈ ਭੈਣ ਭੈਣ ਭਰਾ ਸਾਂਭ ਵਾਲਾ ਲੈ ਜੂ ਨਾ, ਇਹਨੇ ਦੁੱਧ ਜਿਹੜਾ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਚਵਾਈ ਜਾਣਾ।
ਹਾਂਜੀ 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 ਇਹ ਆ ਵੀ ਹੈਗੀ ਆ ਜੇ ਵੈੜ ਹੀ ਆ, ਪਰ ਸਾਂਭੀ ਨਹੀਂ ਕਿਸੇ ਨੇ ਨਾ, ਸਾਂਭੀ ਘੱਟ ਆ।
ਵੈੜ ਆ ਬਿਲਕੁਲ, ਸਾਂਭੀ ਨਹੀਂ ਕਿਸੇ ਨੇ, ਘੱਟ ਸਾਂਭੀ ਆ।
ਤੇ ਬਾਕੀ ਚਲੋ ਜੇ ਸਾਂਭੀ ਹੁੰਦੀ ਤੇ ਉਹ ਵੀ ਕੋਈ ਚਾਰ ਪੈਸੇ ਵੱਧ ਵੱਟ ਲੈਂਦਾ ਤੇ ਤੁਸੀਂ ਵੀ ਵੱਧ ਮੰਗਣੇ ਸੀ।
ਹਾਂਜੀ, ਉਹ ਪਰਲੀ ਦਾ ਪੁੱਤ ਗੱਲ ਕਰ ਲਈ, ਫਿਰ ਫਿਰ ਮਰਵਾਉਣੇ ਇਹਦੀਆਂ ਧਾਰਾਂ ਕੋਈ
ਉਹਦਾ ਕਹਿੰਦੇ ਚਵਾ ਵੀ ਇੱਕ ਵਾਰੀ ਦਿਖਾ ਦਈਏ।
ਹਾਂਜੀ, ਵਾਲ ਵਾਲ ਬੱਚਾ ਪਸਮਾ ਕੇ ਥਣ ਕਢਾ ਦੇ ਲੰਮੇ।
ਆਹ ਬੱਚਾ ਛੱਡਤਾ ਜਿਹੜਾ ਇਹਦਾ।
ਪਰਲੀ ਦੀਆਂ ਮੈਂ ਮਾਰ ਦਿੰਦਾ ਧਾਰਾਂ ਇਹਦੀਆਂ। ਆ ਵੀ ਇਸ ਤਰ੍ਹਾਂ ਹੀ ਸੀਲ ਜੇ, ਆ ਵੇਖੋ ਮੋਟੀ ਧਾਰ ਆ, ਵੇਖ ਲਓ,
ਅੱਛਾ ਜੀ, ਠੀਕ ਹੈ।
ਕੋਈ ਵੰਗਾ ਨਹੀਂ ਲਾਉਣਾ,
ਆ ਥੋੜਾ ਜਿਹਾ ਕਈ ਵਾਰੀ ਪਸ਼ੂ ਕਰ ਜਾਂਦਾ।
ਵੰਗੇ ਤੋਂ ਬਗੈਰ ਹੀ ਇਸ ਤਰ੍ਹਾਂ।
ਠੀਕ ਹੈ ਜੀ।
ਹਾਂਜੀ, ਚੱਲ ਵਿਸ਼ਾਲ ਬੰਨ ਅੱਗੇ, ਮਾਰ ਧਾਰਾਂ ਤੇ ਮੈਂ ਮਾਰਾਂ।
ਦਿਖਾ ਦਿਓ ਤੁਸੀਂ, ਚਵਾ ਦਿਖਾ ਦਿਓ ਇਹਦਾ। ਹਾਂ ਦੇਖ ਸਕਦੇ ਹੋ।
ਮੋਟੀ ਧਾਰ ਜੋ ਵੇਖ ਲਓ, ਐ ਪੂਰੀ ਚਵਾਈ ਵਾਲਾ ਥਣ ਜੇ।
ਠੀਕ ਹੈ ਜੀ।
ਥ- ਥਣ ਨਹੀਂ ਨਾ ਧੋਤੇ ਤਿਲਕਦਾ।
ਠੀਕ ਹੈ ਜੀ, ਚਲੋ ਇੱਕ ਮਿੰਟ।
ਉਹ ਵੇਖੋ, ਪਰਲੇ ਥਣ ਦੀ ਵਿਖਾ ਦਿਓ ਨਾ ਚੰਗੀ ਤਰ੍ਹਾਂ।
ਠੀਕ ਹੈ ਜੀ।
ਐ ਮੋਟੀ ਧਾਰ ਬਿਲਕੁਲ।
ਤੇ ਥਣ ਦਿਖਾ ਦਈਏ ਤੇ ਕਰੀਏ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ, ਆ ਵੇਖ ਲਓ, ਲੰਮੇ ਕੱਢ ਜਾਂਦੀ ਪਸਮ ਕੇ ਪੂਰੇ ਥਣ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਜਿਹੜੀ ਐਂਡ ਤੇ ਆ ਇੱਕ, ਇਹਦੇ ਕੋਲ ਦੁੱਧ ਕਿੰਨਾ?
ਹਾਂਜੀ। ਇਹਦੇ ਕੋਲ ਦੁੱਧ ਛੇ ਕਿਲੋ ਕਹਿੰਦੇ ਆ, ਕਿਉਂਕਿ ਅਜੇ ਆਈ ਜੇ ਵੀ ਹੁਣੇ ਆ ਤੁਹਾਡੇ ਅੱਗੇ ਅੱਗੇ ਵਧੀਆ ਰੱਸਾ ਤੁਹਾਡੇ ਹੁੰਦਿਆਂ ਵੱਢਿਆ ਆਪਾਂ ਗਲ 'ਚ ਜਿਹੜਾ ਪਾਇਆ ਹੈ।
ਅੱਛਾ। ਅੱਛਾ। ਹਾਂਜੀ ਹਾਂਜੀ ਹਾਂਜੀ
ਹਾਂ, ਤੇ ਆਪਾਂ ਕਿਲੋ ਘੱਟ ਹੀ ਦੱਸੀ ਆ, ਕੀ ਪਤਾ ਹੁੰਦਾ ਆਪਾਂ ਕਿਹੜੀ ਚੋਈ ਆ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਪੰਜ ਕਿਲੋ ਦੁੱਧ ਦੇਵਾਂਗੇ ਮਿਣ ਕੇ ਅਗਲੇ ਨੂੰ ਦੋ ਟਾਈਮਾਂ ਦਾ।
ਅੱਛਾ, ਇਹ ਆ ਵੀ ਪੰਜ ਕਿਲੋ ਦੁੱਧ ਹੋਵੇ ਤੇ ਕੋਈ ਇੱਥੋਂ ਲੈ ਜੇ, ਨਹੀਂ ਤੇ ਇੱਥੇ ਬੱਝੀ ਰਹਿਣ ਦੇ।
ਲੈ ਜੇ, ਨਹੀਂ ਤੇ ਬੱਝੀ ਰਹਿਣ ਦੇ, ਕੋਈ ਕੋਈ ਚੱਕਰ ਨਹੀਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂ
ਬਾਕੀ ਇਹਦਾ ਦੁੱਧ ਵੀ ਸੰਘਣਾ ਹੋਣਾ ਵਾ।
ਹਾਂਜੀ ਹਾਂਜੀ। ਇਹ ਵੀ ਸਾਹੀਵਾਲ ਦਾ ਪਣ ਰੱਖਦੀ ਆ, ਕ੍ਰੋਸ ਜੀ ਆ।
ਹਾਂਜੀ। ਅੱਜ ਲੈ ਜਾਓ ਜੀ।
ਫੜ ਵਾੜ ਦੇ ਇੱਥੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਜੈ ਜੀ ਇਹਦਾ ਸਤਾਰਾਂ ਹਜ਼ਾਰ ਜੇ।
ਸਤਾਰਾਂ ਹਜ਼ਾਰ ਆ।
ਆ ਨਬੇੜ ਤੋਂ ਨਬੇੜਨੀ ਇਹਦੇ ਨਬੇੜ ਤੋਂ ਤੁਸੀਂ ਜਿਸ ਤਰ੍ਹਾਂ ਕਹਿੰਦੀ।
ਕਿੱਥੇ ਨਿਬੇੜੀਏ ਹੁਣ ਇਹਨੂੰ? ਚੌਦਾਂ ਦੇ ਦਈਏ?
ਤੇਰਾਂ ਦੀ ਦੇ ਦੋ ਪਰੇ।
ਅੱਛਾ, ਤੇਰਾਂ ਹਜ਼ਾਰ ਦੀ।
ਆਹੋ, ਸਹੀ ਗੱਲ ਆ।
ਠੀਕ ਹੈ।
ਆਹ ਬਾਬੇ ਨਾਨਕ ਵਾਲੀਆਂ ਤੇਰਾਂ ਤੇਰਾਂ ਹੀ ਠੀਕ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਠੀਕ ਹੈ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆਉਣਾ, ਵੇਖ ਚਾਖ ਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ।
ਹਾਂ, ਤਸੱਲੀ ਕਰਕੇ ਇੱਥੋਂ ਮੇਰਾ ਵੀਰ ਲੈ ਜੇ। ਹਾਂਜੀ ਹਾਂਜੀ, ਗੱਬਣ ਪਾਸ ਕਰਕੇ ਲੈ ਜਾਣਾ।
ਜੋ ਵੀ ਆ ਸਾਰਾ ਕੁਝ ਇਹੀ ਆ, ਗੱਭਣ ਪਾਸ ਕਰਕੇ ਲੈ ਜਾਓ।
ਆ ਉਹ ਛੱਡ ਪੂਰਾ ਕਰ ਲਈ। ਹਾਂਜੀ,
ਤੇ ਜਿਹੜੀਆਂ ਵਾ ਸੂਈਆਂ ਆਪਣੀਆਂ ਚਵਾਈ ਕਰਕੇ ਤੇ ਦੋ ਟਾਈਮ ਦੁੱਧ ਮਿਣ ਕੇ ਖੜੇ ਜੀ।
ਆ ਵਿਖਾ ਦੋ ਇੱਕ ਰਾਂ ਵੇਖ ਲਓ। ਹਾਂਜੀ।